ਜ਼ਰਾ ਗੌਰ ਨਾਲ ਦੇਖੋ ਨਿੱਕੇ ਹਾਥੀ ਦਾ ਇਹ ਵੱਡਾ ਕਾਂਡ। ਬੀਤੀ ਦੇਰ ਰਾਤ ਕਰ ਦਿੱਤਾ ਇਹ ਕਾਂਡ, ਮਚਾ ਦਿੱਤੀ ਵੱਡੀ ਤਬਾਹੀ। ਕੋਠੀ ਦੇ ਦਰਵਾਜ਼ੇ ਨੂੰ ਮਾਰੀ ਟੱਕਰ, ਸਕੂਟਰ ਵਾਲਾ ਤੇ ਗੱਡੀ ਵਾਲਾ ਵਾਲ-ਵਾਲ ਬਚੇ। ਸੀਸੀਟੀਵੀ ਕੈਮਰੇ 'ਚ ਕੈਦ ਹੋਈਆਂ ਨਿੱਕੇ ਹਾਥੀ ਦੇ ਕਹਿਰ ਦੀਆਂ ਤਸਵੀਰਾਂ। ਅੰਮ੍ਰਿਤਸਰ ਦੇ ਕੇਡੀ ਹਸਪਤਾਲ ਦੇ ਕੋਲ ਛੋਟਾ ਹਾਥੀ ਤੇਜ਼ ਰਫ਼ਤਾਰ ਨਾਲ ਲੜਖੜਾਉਂਦਾ ਹੋਇਆ ਕਾਲਾ ਮਾਲਾ ਚੌਂਕ ਵੱਲ ਦੌੜ ਰਿਹਾ ਸੀ ਕਿ ਗੱਡੀ ਤੇ ਸਕੂਟਰ ਸਵਾਰ ਦਾ ਨੁਕਸਾਨ ਕਰਕੇ ਅਚਾਨਕ ਕੋਠੀ ਦੇ ਦਰਵਾਜ਼ੇ ਨੂੰ ਜ਼ਬਰਦਸਤ ਟੱਕਰ ਮਾਰ ਦਿੰਦਾ ਹੈ। ਟੱਕਰ ਇੰਨੀ ਘਾਤਕ ਸੀ ਕਿ ਛੋਟਾ ਹਾਥੀ ਦੀਵਾਰ ਤੋੜ ਕੇ ਅੰਦਰ ਵੜ ਗਿਆ। ਮੌਕੇ ਤੇ ਗਵਾਹਾਂ ਨੇ ਦੱਸਿਆ ਕਿ ਛੋਟੇ ਹਾਥੀ ਦਾ ਮਹਾਵਤ ਨਸ਼ੇ 'ਚ ਟੱਲੀ ਸੀ। ਛੋਟਾ ਹਾਥੀ ਵੀ ਉਸ ਕੋਲੋਂ ਆਊਟ ਆਫ ਕੰਟਰੋਲ ਹੋ ਗਿਆ ਤੇ ਮੌਕੇ ਤੇ ਪਹੁੰਚੀ ਪੁਲਿਸ ਨੂੰ ਭਾਰੀ ਜੱਦੋ-ਜਹਿਦ ਦੇ ਬਾਅਦ ਛੋਟੇ ਹਾਥੀ ਦੇ ਡਰਾਈਵਰ ਨੂੰ ਬਾਹਰ ਕੱਢਿਆ ਤੇ ਹਸਪਤਾਲ 'ਚ ਦਾਖਲ ਕਰਾਇਆ ਤੇ ਬਣਦੀ ਕਾਨੂੰਨੀ ਕਾਰਵਾਈ ਦਾ ਭਰੋਸਾ ਦਿੱਤਾ।
ਭਾਜੀ, ਅਸੀਂ ਹਸਪੀਟਲ ਦੇ ਅੰਦਰ ਅਸੀਂ ਫਾਦਰ ਸਾਹਿਬ ਮੇਰੇ ਹਸਪੀਟਲ ਹੈਗੇ ਨੇ ਤੇ ਗੱਡੀ ਸਾਡੀ ਬਿਲਕੁਲ ਬਿਲਕੁਲ ਸਾਹਮਣੇ ਲੱਗੀ ਹੈ। ਬੰਦਾ ਪਿੱਛੋਂ ਪੂਰੀ ਪੂਰੀ ਚੰਗੀ ਤਰ੍ਹਾਂ ਰੱਜਿਆ ਹੋਇਆ ਸੀ, ਦਾਰੂ ਪੀ ਕੇ ਆਂਦਾ ਸੀ। ਉਹ ਕੋਲ ਕੋਈ ਕੰਟਰੋਲ ਨਹੀਂ ਹੋ ਰਹੀ ਗੱਡੀ ਜਿਸ ਤਰ੍ਹਾਂ ਚਲਾ ਰਿਹਾ ਸੀ। ਸਾਰੇ ਪਿੱਛੇ ਬੰਦੇ ਦੱਸਦੇ ਪਏ ਨੇ ਕਿ ਬ- ਬੜੀ ਮੁਸ਼ਕਲ ਆ ਰਿਹਾ ਸੀ। ਸਾਡੀ ਸਾਈਡ ਤੇ ਗੱਡੀ ਲੱਗੀ ਹੈ, ਉਹਨੇ ਬਿਲ- ਬਹੁਤ ਜ਼ਬਰਦਸਤ ਗੱਡੀ ਸਾਈਡ ਤੋਂ ਮਾਰ ਕੇ ਟੇਢੀ ਕਰਕੇ ਤੇ ਘਰ ਦੇ ਅੰਦਰ ਅੰਦਰ ਤੱਕ ਮਾਰੀ ਹੈ। ਜੇ ਦੇਖੋ ਘਰ ਘਰ ਵੀ ਸੇਫ ਨਹੀਂ ਗਏ, ਘਰ ਦੇ ਅੰਦਰ ਤੱਕ, ਗੇਟ ਦੇ ਅੰਦਰ ਗੱਡੀ ਆਟੋ ਲੈ ਕੇ ਵੜ ਗਿਆ। ਪੌਣਾ ਘੰਟਾ ਘੰਟਾ ਲੱਗ ਗਿਆ ਉਹਨੂੰ ਬਾਹਰ ਕੱਢਦੇ ਕੱਢਦੇ ਤੇ ਮਤਲਬ ਪੂਰੀ ਪਬਲਿਕ ਨੇ ਕੱਢਿਆ, ਸਭ ਕੁਝ ਕੀਤਾ। ਤੇ ਇਹਨਾਂ ਦੇ ਮਾਲਕ ਨੂੰ ਫੋਨ ਕੀਤਾ, ਮਾਲਕ ਦਾ ਕੋਈ ਸਿਸਟਮ ਪਰ ਸਮਝ ਲੱਗੀ ਕੌਣ ਆ ਕੌਣ ਨਹੀਂ ਹੈ। ਜੋ ਸਾਨੂੰ ਲੱਭਿਆ ਆਪਾਂ ਕੀਤਾ। ਹੁਣ ਗੱਡੀ ਇੱਥੇ ਲੱਗੀ ਹੈ, ਉਹ ਗੱਡੀ ਸਾਡੀ ਸਾਰੀ ਡੈਮੇਜ ਹੋ ਗਈ, ਸਭ ਕੁਝ ਹੋ ਗਿਆ।
ਗੱਡੀ ਵਿੱਚ ਕਿੰਨੇ ਜਾਣੇ ਸੀ ਸਵਾਰ ਜਿਹੜੇ?
ਇਕੱਲਾ ਹੀ ਬੰਦਾ ਹੈਗਾ ਸੀ ਫਿਲਹਾਲ ਜੀ। ਖਲੋਤੀ ਗੱਡੀ ਵੱਜਦਾ ਹੈ ਭਾਜੀ। ਇਹ ਤੇ ਇੱਕ ਰੱਬ ਦਾ ਸ਼ੁਕਰ ਹੈ ਜੀ, ਇੱਕ ਸਕੂਟਰ ਵਾਲਾ ਹੈਗਾ ਸੀ, ਉਹਦੀ ਸਾਈਡ ਵੱਜੀ ਹੈ ਤੇ ਉਹ ਅੱਗੇ ਨੂੰ ਨਿਕਲ ਗਿਆ ਤੇ ਰੱਬ ਨੇ ਉਹਨੂੰ ਬਚਾ ਲਿਆ, ਨਹੀਂ ਤੇ ਉਹਨੂੰ ਵੀ ਉੱਡ ਜਾਣਾ ਸੀ ਜੀ। ਡਰਾਈਵਰ ਦੀ ਜੇ ਭਾਜੀ ਬਿਲਕੁਲ ਉਹਨੂੰ ਦੇਖੋ, ਜਿ- ਜਿਹਦੀਆਂ ਲੱਤਾਂ ਆਟੋ ਦੇ ਵਿੱਚ ਫਸ ਗਈਆਂ ਹੋਣ ਤੇ ਉਹਨੂੰ ਕੋਈ ਹੋਸ਼ ਨਾ ਹੋਵੇ, ਤੇ ਦੇਖੋ ਤੁਸੀਂ ਆਪੇ ਹਿਸਾਬ ਲਾਓ ਕਿੰਨੀ ਦਾਰੂ ਪੀਤੀ ਹੈਗੀ। ਸਾਰੀਆਂ ਵੀਡੀਓ ਬਣੀਆਂ, ਸਭ ਕੁਝ ਬਣਿਆ ਹੈ ਜੀ।
ਇਹ ਕੇਡੀ ਹਸਪੀਟਲ ਦੇ ਸਾਹਮਣੇ ਆ ਜੀ। ਗੱਲ ਸਾਨੂੰ ਇੱਕ ਸੌ ਬਾਰਾਂ ਤੇ ਕਾਲ ਆਈ ਹੈ ਜੀ, ਤੇ ਅਸੀਂ ਉਸੇ ਵੇਲੇ ਆ ਗਏ ਆ ਤੇ ਵੇਖਿਆ ਤੇ ਡਰਾਈਵਰ ਵਿੱਚ ਫਸਿਆ ਸੀਗਾ ਬੜੀ ਬੁਰੀ ਤਰ੍ਹਾਂ। ਉਹਨੂੰ ਬੜੀ ਜਦੋਜਹਿਦ ਨਾਲ ਪਬਲਿਕ ਦੇ ਬੰਦਿਆਂ ਨੇ ਦੇ ਸਹਿਯੋਗ ਨਾਲ ਕੱਢਿਆ ਵਾ ਤੇ ਕੱਢ ਕੇ ਤੇ ਹੁਣ ਉਹਨੂੰ ਟਰੀਟਮੈਂਟ ਵਾਸਤੇ ਭੇਜਿਆ ਸਿਵਲ ਹਸਪੀਟਲ। ਹਾਂਜੀ, ਗੱਲ ਤੇ ਇਦਾਂ ਹੀ ਆ, ਹੈ ਫਾਸਟ ਸੀਗਾ ਉਹ, ਮਤਲਬ ਉਹਦੇ ਕੰਟਰੋਲ 'ਚ ਨਹੀਂ ਸੀ ਗੱਡੀ। ਜੇ ਸਾਨੂੰ ਐਕਸੀਡੈਂਟ ਹੋਇਆ ਨਾ, ਉਹਦੇ ਆਪਣੇ ਕੰਟਰੋਲ 'ਚ ਗੱਡੀ ਨਹੀਂ ਹੈਗੀ। ਹੁਣ ਜੋ ਕਾਰਵਾਈ ਬਣਦੀ ਆ ਉਹਦੇ ਜਾ ਕੇ ਪਤਾ ਕਰਨੇ, ਜਾ ਕੇ ਸਾਰਾ ਕੁਝ ਵੇਖ ਕੇ ਜੋ ਉਹਦੇ ਖਿਲਾਫ ਕਾਰਵਾਈ ਉਹ ਫਿਰ ਕਰ- ਕੀਤੀ ਜਾਊਗੀ। ਸਵਿਫਟ ਗੱਡੀ ਆ, ਉਹਦੇ ਵਿੱਚ ਗੱਡੀ ਵੱਜੀ ਆ, ਉਹ ਅਜੇ ਕਰਨ ਲੱਗੇ ਕਲੀਅਰ।